ਕੰਧ ਤੇ ਲਿਖਿਆ ਗਿਆ ਵਾ ਕਿ ਆਉਣ ਵਾਲਾ ਜਿਹੜਾ ਵਿਧਾਇਕ ਆ ਉਹ ਬਟਾਲੇ ਤੋਂ ਅਮਨਦੀਪ ਦੀਪੂ ਜੈਂਤੀਪੁਰ ਵਾ।
ਹੂੰ
ਜਿਹੜੀਆਂ ਲਾਈਟਾਂ ਲਵਾਈਆਂ ਨਾ ਐਮਐਲਏ ਸਾਹਿਬ ਨੇ, ਇਹ ਇਸ ਕਰਕੇ ਲਵਾਈਆਂ ਕਿ ਪਛਾਣ ਚੰਗੀ ਤਰ੍ਹਾਂ ਹੋ ਜੇ ਗੈਂਗਸਟਰ ਨੂੰ ਵੀ ਐਸੇ ਬੰਦੇ ਤੇ ਗੋਲੀ ਮਾਰਨੀ ਹੈ, ਹਨੇਰੇ 'ਚ ਕਿਤੇ ਕੰਮ ਖਰਾਬ ਨਾ ਹੋ ਜੇ।
ਹੂੰ ਹੂੰ
ਸੱਤ ਵਜੇ ਤੋਂ ਬਾਅਦ ਕੋਈ ਆਦਮੀ ਤੇ ਬਾਹਰ ਨਿਕਲਦਾ ਨਹੀਂ ਸ਼ਹਿਰ ਦਾ ਵਸਨੀਕ, ਸੜਕਾਂ ਨੂੰ ਚੱਟਣਾ, ਜਿਹੜੀਆਂ ਸੜਕਾਂ ਚੌੜੀਆਂ ਕੀਤੀਆਂ ਵਾ ਵੀ ਵਾਰਦਾਤ ਕਰਕੇ ਤਾਂ ਆਰਾਮ ਨਾਲ ਨਿਕਲ ਜਾਣ।
ਹੂੰ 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 ਵੀ ਇੱਥੇ ਐਮਐਲਏ ਨੇ ਤਰੱਕੀ ਕੀਤੀ, ਰਾਤ ਦਿਨ ਇੱਕ ਕਰਕੇ ਫੰਡ ਲਿਆ ਕੇ ਸੜਕਾਂ ਚੌੜੀਆਂ ਕਰਾਤੀਆਂ, ਤੇ ਤੁਸੀਂ ਇਹਨੂੰ ਗਲਤ ਢੰਗ ਨਾਲ ਪੇਸ਼ ਨਾ ਨਾ ਕਰੋ। ਸਿਆਸਤ ਹੋਣੀ ਚਾਹੀਦੀ ਹੈ, ਪਰ ਸਿਆਸਤ ਇਦਾਂ ਦੀ ਨਾ ਹੋਵੇ, ਗੰਦਲੀ ਨਹੀਂ ਹੋਣੀ ਚਾਹੀਦੀ।
ਇਲੈਕਸ਼ਨ ਵੀ ਲੱਗਦਾ ਵਾ ਵੀ ਇਸੇ ਨਵੰਬਰ ਦੇ ਮਹੀਨੇ ਦੇ ਵਿੱਚ ਹੋ ਜਾਣੀ ਹੈ।
ਅੱਛਾ।
ਲੋਕ ਇੰਨੇ ਕੁ ਤੰਗ ਪਏ ਆ ਬਟਾਲੇ ਦੇ ਕਿ ਲੋਕਾਂ ਨੇ ਇੱਕ ਮਨ ਬਣਾ ਲਿਆ ਵਾ ਕਿ ਆਉਣ ਵਾਲੀ ਜਿਹੜੀ ਸਰਕਾਰ ਆ ਪੰਜਾਬ 'ਚ ਕਾਂਗਰਸ ਦੀ ਤੈਅ ਵਾ ਤੇ ਇੱਥੋਂ ਐਡਵੋਕੇਟ ਅਮਨਦੀਪ ਸਿੰਘ ਜੈਂਤੀਪੁਰ ਜਿਹੜਾ ਵਾ ਉਹ ਸਾਡਾ ਵਿਧਾਇਕ ਚੁਣਿਆ ਜਾਣਾ।
ਹੂੰ ਹੂੰ
ਸਰਕਾਰ ਬਣਨ ਤੋਂ ਬਾਅਦ ਕੋਈ ਗੈਂਗਵਾਰ, ਕੋਈ ਗੋਲੀ ਦੀ ਘਟਨਾ, ਕੁਝ ਵੀ ਹੋ ਜੇ ਤੇ ਮੈਂ ਇੱਕ ਕਾਂਗਰਸ ਦਾ ਵਫਾਦਾਰ ਸਿਪਾਹੀ ਹਾਂ, ਮੈਂ ਉਹਦੀ ਜ਼ਿੰਮੇਵਾਰੀ ਲੈਣਾ, ਰਿਸਪੌਂਸਿਬਿਲਟੀ ਲੈਣਾ।
ਹੂੰ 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 ਪੰਜਾਬ ਦੀ ਜਨਤਾ ਹੈ ਨਾ, ਉਹ ਦੋ ਹਜ਼ਾਰ ਸਤਾਈ ਚ ਭਗਵੰਤ ਮਾਨ ਨੂੰ ਰਿਟਰਨ ਲਿਆ ਰਹੀ ਹੈ, ਦੁਬਾਰਾ ਲੈ ਕੇ ਆ ਰਹੀ ਹੈ।
ਸੈਮੀ ਫਾਈਨਲ ਆ, ਉਹ ਕਾਂਗਰਸ ਪਾਰਟੀ ਜਿੱਤ ਚੁੱਕੀ ਆ।
ਜੀ,
ਮੈਂ ਇਕੱਲੇ ਬਟਾਲੇ ਦੀ ਨਹੀਂ, ਪੂਰੇ ਪੰਜਾਬ ਦੀ ਗੱਲ ਕਰਦਾ ਕਿ ਆਉਣ ਵਾਲੀ ਜਿਹੜੀ ਸਰਕਾਰ ਆ ਉਹ ਪੰਜਾਬ ਦੇ ਵਿੱਚ ਕਾਂਗਰਸ ਦੀ ਹੀ ਆਊ। ਹਲਕਾ ਬਟਾਲੇ ਦੇ ਵਿੱਚ ਪਹਿਲਾਂ ਅਸੀਂ ਗਿਣਦੇ ਸੀ, ਇੱਕ ਪੰਚਾਇਤ ਦੀਆਂ ਚੋਣਾਂ ਹੋਈਆਂ ਕਿ ਇੱਕ ਲਵਾਰਸ ਹਲਕਾ ਸੀ, ਇੱਕ ਸਾਨੂੰ ਜਾਂਬਾਜ਼ ਜੇ ਗਿਣ ਲਈਏ ਐਡਵੋਕੇਟ ਅਮਨਦੀਪ ਜੈਂਤੀਪੁਰ ਮਿਲਿਆ ਜੀ, ਜਿਨ੍ਹਾਂ ਦੀ ਰਹਿਨਮਾਈ ਹੇਠ ਬਲਾਕ ਸੰਮਤੀ ਐਂਡ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਈਆਂ ਕਿ ਸਾਡੀ ਜਿੱਤ ਉਸੇ ਦਿਨ ਹੀ ਹੋ ਗਈ ਸੀ ਜਦੋਂ ਸਾਡੇ ਕਾਗਜ਼ ਬਹਾਲ ਹੋਏ ਸਾਰੇ ਦੇ ਸਾਰੇ।
ਅੱਛਾ। ਹੂੰ ਹੂੰ ਹੂੰ
ਕਿ ਜਿਹੜੀਆਂ ਚੀਕਾਂ ਆਮ ਆਦਮੀ ਦਾ ਐਮਐਲਏ ਸੈਰੀ ਕਲਸੀ ਕਹਿੰਦਾ ਸੀ ਨਾ
ਹੂੰ
ਕਿ ਸਾਡੀ ਜਿਹੜੀ ਆ ਜਿੱਤ ਯਕੀਨੀ ਆ, ਉਹਨੂੰ ਦਰੀਆਂ ਵਸਾਉਣ ਦੀ ਲੋੜ ਪੈ ਗਈ। ਮੈਂ ਤੇ ਕਹਿੰਦਾ ਸਰਕਾਰ ਦੀਆਂ ਐਡਵੋਕੇਟ ਜੈਂਤੀਪੁਰ ਨੇ ਚੀਕਾਂ ਕਢਵਾ ਦਿੱਤੀਆਂ ਕਿ ਪਹਿਲੀਆਂ ਦੋ ਸੀਟਾਂ ਕਲੇਰ ਵਾਲੀ ਅਤੇ ਦੂਸਰੀ ਜਿਹੜੀ ਚੌਧਰਪੁਰ ਜ਼ੋਨ ਤੋਂ ਸੀ ਉਹ ਆਪਾਂ ਜਿੱਤ ਲਈਆਂ। ਸਾਰੀਆਂ ਸੀਟਾਂ ਕਾਂਗਰਸ ਪਾਰਟੀ ਨੇ ਜਿੱਤਣੀਆਂ ਸੀ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਡੱਲੇ ਵਾਲੀ ਸੀਟ ਕਿਸ ਤਰ੍ਹਾਂ ਹਰਾਈ ਗਈ, ਪੈਂਤੀ ਵੋਟਾਂ ਤੇ ਜਿੱਤਣ ਵਾਲੇ ਉਮੀਦਵਾਰ ਨੂੰ ਹਰਾਇਆ ਗਿਆ। ਕੁਝ ਨਾ ਕੁਝ ਜਾ ਕੇ ਐਡਮਿਨਿਸਟ੍ਰੇਟਰ ਤੇ ਦਬਾਅ ਬਣਿਆ।
ਐਟ ਤੁਸੀਂ ਆਈ ਵਿਟਨੈਸ ਉੱਥੇ?
ਮੈਂ ਉਹਦਾ ਵਿਟਨੈਸ ਹਾਂ ਜੀ। ਜਿਹੜਾ ਹਾਈਵੇ ਨਿਕਲ ਰਿਹਾ ਵਾ ਉੱਥੇ ਕੋਈ ਆਪਾਂ ਵਪਾਰ ਦੀ ਗੱਲ ਕਰਾਂਗੇ, ਕੋਈ ਪਾਰਟਨਰਸ਼ਿਪ ਦੀ ਗੱਲ ਕਰਾਂਗੇ। ਜਿਨ੍ਹਾਂ ਨਾਲ ਵੀ ਗੱਲ ਕੀਤੀ ਉਹਨਾਂ ਨੇ ਕਿਹਾ ਵੀ ਅਸੀਂ ਬਟਾਲੇ ਦੇ ਵਿੱਚ ਕੋਈ ਇਨਵੈਸਟਮੈਂਟ ਨਹੀਂ ਕਰਨੀ। ਬਟਾਲਾ ਹਲਕਾ ਇੱਕ ਜੀ ਗੈਂਗਲੈਂਡ ਬਣ ਚੁੱਕਾ ਵਾ। ਤੇ ਮੈਂ ਉਹ ਰਿਸ਼ਤੇ ਦੀ ਗੱਲ ਚਲਾਈ ਉਹਨਾਂ ਨੇ ਕਹਿ ਦਿੱਤਾ ਕਿ ਜਿਹੜੀ ਤੁਸੀਂ ਬਟਾਲੇ ਦੀ ਗੱਲ ਕਰਦੇ ਜੇ ਨਾ, ਅਸੀਂ ਆਪਣੀ ਬੇਟੀ ਦਾ ਬਟਾਲੇ ਸ਼ਹਿਰ 'ਚ ਰਿਸ਼ਤਾ ਨਹੀਂ ਕਰਨਾ। ਪਰ ਅੱਜ ਬੜਾ ਦੁੱਖ ਹੋਇਆ ਕਿ ਜਦੋਂ ਕਿਸੇ ਨੇ ਕਹਿ ਦਿੱਤਾ ਕਿ ਅਸੀਂ ਆਪਣੀ ਲੜਕੀ ਨੂੰ ਵਿਧਵਾ ਨਹੀਂ ਕਰਾਉਣਾ ਬਟਾਲੇ ਵਿਆਹ ਕੇ।
ਤਾਂ ਫਿਰ ਆ ਜਿਹੜੇ ਪੈਲਸਾਂ ਦੇ ਵਿੱਚ ਵਿਆਹ ਹੋ ਰਹੇ ਨੇ, ਵਾਜੇ ਵੱਜ ਰਹੇ ਨੇ, ਵਿਖਾਵਾ।
ਹਾਂਜੀ, ਉੱਥੋਂ ਦਾ ਜਿਹੜਾ ਐਮ ਐਲ ਏ ਆ, ਉਹ ਪੰਜਾਬ ਦਾ ਪ੍ਰਧਾਨ ਆ, ਪਰ ਉਹਦੇ ਬਾਰੇ ਲੋਕ ਕੀ ਸੋਚ ਰਹੇ, ਮੈਂ ਤਾਂ ਲੋਕਾਂ ਦੀ ਗੱਲ ਕੀਤੀ ਹੈ। ਬੜਾ ਪਿਆਰ ਲੋਕਾਂ ਨੇ ਮਹਿਸੂਸ ਕੀਤਾ ਕਿ ਸਾਡੇ ਹਲਕੇ ਦਾ ਵੀ ਕੋਈ ਵਾਰਸ ਆਇਆ ਤੇ ਜਿਹੋ ਜਿਹਾ ਲੋਕ ਚਾਹੁੰਦੇ ਸੀ, ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰਨ ਵਾਲਾ ਜੈਂਤੀਪੁਰ ਮਿਲਿਆ। ਤੇ ਸਿਰਫ ਉਹਨਾਂ ਨੂੰ ਦਸ ਦਿਨ ਮਿਲੇ, ਦਸਾਂ ਦਿਨਾਂ ਦੇ ਵਿੱਚ ਹੀ ਉਹਨਾਂ ਨੇ ਹਲਕੇ ਬਟਾਲੇ ਦੀ ਤਸਵੀਰ ਜਿਹੜੀ ਆ ਉਹ ਬਦਲ ਕੇ ਰੱਖ ਦਿੱਤੀ।
ਅਸੀਂ ਸਾਰੀਆਂ ਪਾਰਟੀਆਂ ਦੇ ਲਈ ਇੱਕ ਸਾਂਝਾ ਪਲੇਟਫਾਰਮ ਆ। ਅਸੀਂ ਕਿਸੇ ਇੱਕ ਧਿਰ ਦੇ ਖਰੀਦੇ ਹੋਏ ਜਾਂ ਗੁਲਾਮ ਨਹੀਂ ਆ, ਅਸੀਂ ਸਾਰਿਆਂ ਲਈ ਆ। ਸੋ ਸਾਰਿਆਂ ਨੂੰ ਖੁੱਲ੍ਹਾ ਨਿਯੋਤਾ ਹੈ ਕਿ ਆਪਣੇ ਪੱਖ ਰੱਖੋ। ਪਿਆਰੇ ਦਰਸ਼ਕੋ, ਠੰਡ ਵੱਧਦੀ ਜਾ ਰਹੀ ਹੈ ਪਰ ਸਿਆਸਤ ਗਰਮ ਹੁੰਦੀ ਜਾ ਰਹੀ ਹੈ। ਇਸ ਹੱਡ ਚੀਰਵੀਂ ਠੰਡ ਦੇ ਵਿੱਚ ਵੀ ਸਿਆਸਤ ਦੇ ਏਡੇ ਏਡੇ ਗਰਮ ਮੁੱਦੇ ਸਾਹਮਣੇ ਆ ਰਹੇ ਨੇ ਔਰ ਐਡੀਆਂ ਐਡੀਆਂ ਜਿਹੜੀਆਂ ਗਰਮ ਬਿਆਨਬਾਜ਼ੀਆਂ ਆ ਰਹੀਆਂ ਨੇ ਕਿ ਠੰਡ ਮਹਿਸੂਸ ਹੀ ਨਹੀਂ ਹੁੰਦੀ। ਅੱਜ ਤੁਹਾਨੂੰ ਅਸੀਂ ਇੱਕ ਐਸੀ ਸ਼ਖਸੀਅਤ ਦੇ ਨਾਲ ਮਿਲਾਉਣ ਜਾ ਰਹੇ ਹਾਂ ਜੋ ਇੱਕ ਕਾਕ ਸਿਆਸਤਦਾਨ ਵੀ ਨੇ, ਬਾਜੀ ਨੂੰ ਪਲਟਣਾ ਵੀ ਜਾਣਦੇ ਨੇ, ਹਾਰੀ ਹੋਈ ਬਾਜੀ ਨੂੰ ਜਿੱਤਣਾ ਵੀ ਜਾਣਦੇ ਨੇ ਤੇ ਕਿਸੇ ਦੀ ਜਿੱਤੀ ਹੋਈ ਬਾਜੀ ਨੂੰ ਹਰਾਉਣ ਦੇ ਵਿੱਚ ਵੀ ਮਾਹਰ ਨੇ। ਸੋ ਸਾਡੇ ਨਾਲ ਨੇ ਅੱਜ ਦੇ ਖਾਸ ਮਹਿਮਾਨ ਸਰਦਾਰ ਜਸਪਾਲ ਸਿੰਘ ਤਤਲਾ, ਜੋ ਕਿ ਇੱਕ ਸਾਬਕਾ ਚੇਅਰਮੈਨ ਵੀ ਨੇ। ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ ਤਤਲਾ ਸਾਹਿਬ।
ਧੰਨਵਾਦ ਜੀ। ਮੇਰੇ ਵੱਲੋਂ ਇਸ ਚੈਨਲ ਨੂੰ ਦੇਖਣ ਵਾਲੇ ਸਰੋਤਿਆਂ ਦਾ, ਦਰਸ਼ਕਾਂ ਦਾ, ਸਾਰਿਆਂ ਨੂੰ ਜਸਪਾਲ ਸਿੰਘ ਤਤਲੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਤਤਲਾ ਸਾਹਿਬ, ਹਲਕਾ ਬਟਾਲਾ ਸਿਆਸਤ ਦੇ ਵਿੱਚ ਹਮੇਸ਼ਾ ਸੁਰਖੀਆਂ 'ਚ ਰਿਹਾ, ਪਿਛਲੇ ਕੁਝ ਸਮੇਂ ਤੋਂ, ਕੁਝ ਸਾਲਾਂ ਤੋਂ ਲਗਾਤਾਰ ਸੁਰਖੀਆਂ ਦੇ ਵਿੱਚ ਰਿਹਾ। ਸੋ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ ਕਿ ਹਲਕਾ ਬਟਾਲਾ ਦੀ ਸਿਆਸਤ ਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਹੋ ਤੇ ਦੋ ਹਜ਼ਾਰ ਸਤਾਈ 'ਚ ਕਿਹਦੀ ਟੱਕਰ ਕਿਹਦੇ ਨਾਲ ਦੇਖ ਰਹੇ ਹੋ?
ਹਲਕਾ ਬਟਾਲੇ ਦੇ ਵਿੱਚ ਪਹਿਲਾਂ ਅਸੀਂ ਗਿਣਦੇ ਸੀ, ਇੱਕ ਪੰਚਾਇਤ ਦੀਆਂ ਚੋਣਾਂ ਹੋਈਆਂ ਕਿ ਇੱਕ ਲਵਾਰਸ ਹਲਕਾ ਸੀ, ਇੱਕ ਸਾਨੂੰ ਜਾਂਬਾਜ਼ ਜੇ ਗਿਣ ਲਈਏ ਐਡਵੋਕੇਟ ਅਮਨਦੀਪ ਜੈਂਤੀਪੁਰ ਮਿਲਿਆ ਜੀ,
ਅੱਛਾ। ਹੂੰ ਹੂੰ ਹੂੰ
ਜਿਨ੍ਹਾਂ ਦੀ ਰਹਿਨਮਾਈ ਹੇਠ ਬਲਾਕ ਸੰਮਤੀ ਐਂਡ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਈਆਂ ਤੇ ਸਿਰਫ ਉਹਨਾਂ ਨੂੰ ਦਸ ਦਿਨ ਮਿਲੇ। ਦਸਾਂ ਦਿਨਾਂ ਦੇ ਵਿੱਚ ਹੀ ਉਹਨਾਂ ਨੇ ਹਲਕੇ ਬਟਾਲੇ ਦੀ ਤਸਵੀਰ ਜਿਹੜੀ ਆ ਉਹ ਬਦਲ ਕੇ ਰੱਖ ਦਿੱਤੀ ਤੇ ਲੋਕਾਂ ਦੇ ਵਿੱਚ ਬੜਾ ਜੋਸ਼ ਭਰਿਆ ਗਿਆ, ਬੜਾ ਪਿਆਰ ਲੋਕਾਂ ਨੇ ਮਹਿਸੂਸ ਕੀਤਾ ਕਿ ਸਾਡੇ ਹਲਕੇ ਦਾ ਵੀ ਕੋਈ ਵਾਰਸ ਆਇਆ ਤੇ ਜਿਹੋ ਜਿਹਾ ਲੋਕ ਚਾਹੁੰਦੇ ਸੀ, ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰਨ ਵਾਲਾ ਜੈਂਤੀਪੁਰ ਮਿਲਿਆ।
ਤਤਲਾ ਸਾਹਿਬ, ਮੇਰਾ ਸਵਾਲ ਇਹ ਸੀਗਾ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਪਾਰਟੀ ਦੀ ਟੱਕਰ ਕਿਹੜੀ ਪਾਰਟੀ ਨਾਲ ਸਮਝਦੇ ਹੋ, ਜਾਂ ਫਿਰ ਅਮਨਦੀਪ ਜੈਂਤੀਪੁਰੀਆ ਦੀ ਟੱਕਰ ਤੁਸੀਂ ਕਿਹਦੇ ਨਾਲ ਸਮਝਦੇ ਹੋ?
ਅਮਨਦੀਪ ਜੈਂਤੀਪੁਰ ਦਾ ਜਿਹੜਾ ਮੁਕਾਬਲਾ ਨਾ, ਮੈਂ ਤਾਂ ਸਮਝਦਾ ਵਾਂ ਵੀ ਉਹ ਕਿਸੇ ਦੇ ਨਾਲ ਨਹੀਂ, ਕੰਧ 'ਤੇ ਲਿਖਿਆ ਗਿਆ ਵਾ ਕਿ ਆਉਣ ਵਾਲਾ ਜਿਹੜਾ ਵਿਧਾਇਕ ਆ ਉਹ ਬਟਾਲੇ ਤੋਂ ਅਮਨਦੀਪ ਦੀਪੂ ਜੈਂਤੀਪੁਰ ਵਾ।
ਹੂੰ
ਬਾਕੀ ਮੁਕਾਬਲੇ ਦੀ ਗੱਲ ਕਰੀਏ ਤੇ ਸ਼ਾਇਦ ਆਮ ਆਦਮੀ ਨਹੀਂ ਹੋਵੇ,
ਉਹ ਕਿਵੇਂ?
ਕਿਉਂਕਿ ਜਿਹੜਾ ਆਮ ਆਦਮੀ ਦੀ ਸਰਕਾਰ ਸੀ, ਜਿਹੜੀਆਂ ਉਮੀਦਾਂ ਜਿਹੜੇ ਉਹਨਾਂ ਨੇ ਲੋਕਾਂ ਨੂੰ ਸਬਜ਼ਬਾਜ਼ ਵਿਖਾਏ ਸੀ, ਉਹਨਾਂ 'ਤੇ ਖਰੀ ਨਹੀਂ ਉਤਰੀ।
ਹੂੰ ਹੂੰ
ਮੈਂ ਮੁਕਾਬਲਾ ਤਾਂ ਕਹਿ ਨਹੀਂ ਸਕਦਾ, ਚਲੋ ਇਲੈਕਸ਼ਨ ਤਾਂ ਹੋਣੀ ਆ, ਸਾਡਾ ਮੁਕਾਬਲਾ ਕੋਈ ਨਹੀਂ ਗਾ ਜੀ, ਆਪਾਂ ਸ਼ਾਨ ਨਾਲ ਬਟਾਲਾ ਹਲਕਾ ਜਿੱਤਾਂਗੇ।
ਹੂੰ ਇਹ ਬੜਾ ਕੌਨਫੀਡੈਂਸ ਹੈ, ਇਹ ਓਵਰ ਕੌਨਫੀਡੈਂਸ ਨਹੀਂ ਕਿਤੇ ਤੱਤਲਾ ਸਾਹਿਬ?
ਨਹੀਂ ਜੀ, ਸੌ ਪ੍ਰਤੀਸ਼ਤ ਵੇਖੋ ਜੀ ਕਾਂਗਰਸ ਦੀ ਜਿੱਤ ਹੋਣੀ ਆ।
ਠੀਕ ਹੈ।
ਹਾਂਜੀ,
ਪਰ ਇਹਦੇ ਨਾਲ ਮੈਂ ਜ਼ਿਕਰ ਤੁਹਾਡੇ ਜਰੀਏ ਇਹ ਜ਼ਰੂਰ ਕਰ ਦਿਆਂਗਾ ਕਿ ਸੀਐਮ ਮਾਨ ਸਾਹਿਬ ਇੱਕ ਠੋਕ ਕੇ ਕਹਿ ਰਹੇ ਨੇ ਕਿ ਆ ਪਿਛਲੇ ਸਮੇਂ ਦੇ ਵਿੱਚ ਇੱਕ ਕਿਸਮ ਦੀਆਂ ਜਿਹੜਾ ਸੈਮੀ ਫਾਈਨਲ ਹੋਇਆ ਨਾ ਦੋ ਹਜ਼ਾਰ ਸਤਾਈ ਦਾ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ, ਸੋ ਉਹਨਾਂ ਨਤੀਜਿਆਂ ਤੋਂ ਇੰਨੇ ਖੁਸ਼ ਨੇ, ਇੰਨੇ ਖੁਸ਼ ਨੇ ਤੇ ਉਹਨਾਂ ਨੇ ਕਲੀਅਰ ਕਰ ਦਿੱਤਾ ਕਿ ਜਿਹੜੀ ਪੰਜਾਬ ਦੀ ਜਨਤਾ ਹੈ ਨਾ, ਉਹ ਦੋ ਹਜ਼ਾਰ ਸਤਾਈ ਚ ਭਗਵੰਤ ਮਾਨ ਨੂੰ ਰਿਟਰਨ ਲਿਆ ਰਹੀ ਹੈ, ਦੁਬਾਰਾ ਲੈ ਕੇ ਆ ਰਹੀ ਹੈ।
ਵੇਖੋ ਜੀ, ਉਹਨਾਂ ਦੀ ਮੈਂ ਸਮਝਾਂਗਾ ਗਲਤਫਹਿਮੀ ਆ। ਜਿਹੜੇ ਨਤੀਜੇ ਜਿਹੜਾ ਸੈਮੀਫਾਈਨਲ ਆ ਉਹ ਕਾਂਗਰਸ ਪਾਰਟੀ ਜਿੱਤ ਚੁੱਕੀ ਆ।
ਜੀ।
ਮੈਂ ਇਕੱਲੇ ਬਟਾਲੇ ਦੀ ਨਹੀਂ, ਪੂਰੇ ਪੰਜਾਬ ਦੀ ਗੱਲ ਕਰਦਾ ਕਿ ਆਉਣ ਵਾਲੀ ਜਿਹੜੀ ਸਰਕਾਰ ਆ ਉਹ ਪੰਜਾਬ ਦੇ ਵਿੱਚ ਕਾਂਗਰਸ ਦੀ ਹੀ ਆਊਗੀ
ਪਰ ਤੱਤਲਾ ਸਾਹਿਬ, ਆਪਾਂ ਹੁਣ ਹਲਕਾ ਬਟਾਲੇ ਤੇ ਹੀ ਆਉਣਾ ਪੈਣਾ ਸਾਨੂੰ, ਕਿਉਂਕਿ ਗੱਲ ਅਸੀਂ ਬਟਾਲੇ ਦਾ ਜ਼ਿਕਰ ਕਰਨਾ ਪੈਣਾ ਵੀ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਹਲਕਾ ਬਟਾਲਾ ਦੇ ਵਿੱਚ ਕਾਂਗਰਸ ਜਿੱਤੇਗੀ, ਜਿਸ ਤਰੀਕੇ ਨਾਲ ਕਾਂਗਰਸ ਪਾਰਟੀ ਦੇ ਵਿੱਚ ਗਰੁੱਪਬਾਜ਼ੀ ਦੇਖ ਰਹੇ, ਧੜੇਬੰਦੀ ਵੀ ਦੇਖ ਰਹੇ ਹਾਂ ਕਿਸੇ ਵੇਲੇ, ਔਰ ਜਿੰਨੀਆਂ ਵੀ ਇਲੈਕਸ਼ਨਾਂ ਹੋਈਆਂ ਉਹਦੇ ਵਿੱਚ ਆਰੋਪ ਪ੍ਰਤੀ ਆਰੋਪ ਲੱਗ ਜਾਂਦੇ ਨੇ।
ਜੀ।
ਤੁਸੀਂ ਖੁਦ ਕਿਹਾ ਸੀ ਕਿ ਹਮੇਂ ਤੋਂ ਆਪਨੋਂ ਨੇ ਲੂਟਾ, ਗੈਰੋਂ ਮੇਂ ਕਹਾਂ ਦਮ ਥਾ।
ਬਿਲਕੁਲ ਠੀਕ ਆ ਜੀ। ਜਿਹੜੀ ਤੁਸੀਂ ਬਟਾਲੇ ਦੀ ਗੱਲ ਕੀਤੀ, ਆਪਾਂ ਫਿਰ ਦੁਬਾਰਾ ਇਕੱਲੇ ਬਟਾਲੇ ਦੀ ਹੀ ਗੱਲ ਕਰਾਂਗੇ।
ਹੂੰ
ਬਟਾਲਾ ਹਲਕੇ ਦੇ ਵਿੱਚ ਵੇਖੋ ਜੀ, ਜਦੋਂ ਵਿਧਾਨ ਸਭਾ ਦੀਆਂ ਚੋਣਾਂ ਪਿਛਲੀਆਂ ਹੋਈਆਂ, ਅਤੇ ਮੈਂ ਦਿਹਾਤੀ ਦੀ ਗੱਲ ਕਰਾਂਗੇ ਕਿਉਂਕਿ ਜਿਹੜੀਆਂ ਚੋਣਾਂ ਵਾ ਇਹ ਦਿਹਾਤੀ ਦੇ ਕੋਈ ਅੱਸੀ ਕੁ ਪਿੰਡ ਆ ਜਿਨ੍ਹਾਂ ਦੇ ਵਿੱਚ ਚੋਣ ਹੋਈ ਆ। ਅਤੇ ਤੁਸੀਂ ਵੇਖੋ ਵੀ ਜਿਹੜਾ ਹਲਕਾ ਦਸ ਹਜ਼ਾਰ ਦੇ ਵਿੱਚ ਅਜੇ ਸਰਕਾਰ ਜਿਹੜੀ ਆ ਉਹ ਆਮ ਆਦਮੀ ਦੀ ਆ, ਇੱਕ ਸਾਲ ਉਹਨਾਂ ਦਾ ਬਕਾਇਆ ਪੀਰੀਅਡ ਪਿਆ ਵਾ ਆਮ ਆਦਮੀ ਦਾ, ਫਿਰ ਵੀ ਤਿੰਨ ਚਾਰ ਹਜ਼ਾਰ ਦਾ ਮਾਰਜਨ ਰਹਿ ਜਾਣਾ।
ਹੂੰ ਹੂੰ ਹੂੰ
ਸਾਰੇ ਹਲਕੇ ਦੀ ਮੈਂ ਗੱਲ ਕਰ ਰਿਹਾ, ਜਿਹਦੇ ਵਿੱਚ ਪੰਦਰਾਂ ਬਲਾਕ ਸੰਮਤੀਆਂ ਸੀ, ਉਹਦੇ ਵਿੱਚ ਦੋ ਜ਼ਿਲ੍ਹਾ ਪ੍ਰੀਸ਼ਦ ਦੀਆਂ, ਤਕਰੀਬਨ ਅੱਸੀ ਪਿੰਡ ਵਾ।
ਹੂੰ
ਇਹ ਤੋਂ ਪਹਿਲਾਂ ਜਾਓ ਤੁਸੀਂ, ਜਦੋਂ ਸਾਡੇ ਹਲਕੇ ਨੂੰ ਕੋਈ ਵਾਰਸ ਨਹੀਂ ਸੀ ਮਿਲਿਆ, ਜਦੋਂ ਪੰਚਾਇਤੀ ਚੋਣਾਂ ਹੋਈਆਂ ਵਾ, ਉਹਦੇ ਵਿੱਚੋਂ ਤਕਰੀਬਨ ਪੈਂਹਠ ਸਰਪੰਚ ਬਿਨਾਂ ਮੁਕਾਬਲਾ ਜਿਹੜੇ ਆ ਚੋਣ ਜਿੱਤ ਗਏ ਆ ਅਤੇ ਪੰਦਰਾਂ ਕੁ ਦੇ ਉੱਤੇ ਇਲੈਕਸ਼ਨ ਹੋਈ ਆ।
ਜੀ ਜੀ ਹੂੰ
ਇਸ ਕਰਕੇ ਜੇ ਹੁਣ ਵਾ, ਹੁਣ ਕੋਈ ਕਾਗਜ਼ ਕਿਉਂ ਨਹੀਂ ਰੱਦ ਹੋ ਗਿਆ?
ਹੂੰ
ਸਾਰੇ ਦੇ ਸਾਰੇ ਕਾਗਜ਼ ਆ, ਹੁਣ ਜੋ ਮਰਜ਼ੀ ਕਹਿੰਦੇ ਫਿਰਨ ਆਮ ਆਦਮੀ ਦੇ ਵਿਧਾਇਕ, ਪਰ ਮੈਂ ਕਹਾਂਗਾ ਕਿ ਉਹ ਨਿਡਰ ਲੀਡਰ ਸੀ, ਜਿਹਦੇ ਕਰਕੇ ਸਾਡਾ ਕਿਸੇ ਦਾ ਵੀ ਅਸੀਂ ਪਰਖਿਆ ਜੀ ਇਲੈਕਸ਼ਨ ਦੇ ਵਿੱਚ ਉਹਨਾਂ ਨੂੰ।
ਕਿਵੇਂ ਜੀ?
ਉਹ ਇਹ ਹੋਇਆ ਜੀ, ਜਦੋਂ ਸਾਡੇ ਆ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਬਟਾਲੇ ਬਲਾਕ ਸੰਮਤੀ ਦੇ ਜਿਹੜੇ ਪੇਪਰ ਸੀ, ਉਹਦੀ ਨੋਮੀਨੇਸ਼ਨ ਬਟਾਲੇ ਹੋਈ ਸੀ ਜੀ, ਐਸ ਡੀ ਐਮ ਦਫ਼ਤਰ ਬਟਾਲੇ ਦੇ ਵਿੱਚ।
ਹੂੰ ਜੀ।
ਸਾਡੀ ਜਿਹੜੀ ਗੁਰਦਾਸਪੁਰ ਵਿੱਚ ਸੀ। ਉੱਥੇ ਲਗਭਗ ਸੱਤ ਹਲਕਿਆਂ ਦੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਸੀ ਤੇ ਰਾਤ ਦੇ ਤਕਰੀਬਨ ਬਾਰਾਂ ਵੱਜ ਗਏ ਸੀ।
ਕਿੱਥੇ?
ਗੁਰਦਾਸਪੁਰ ਜੀ, ਏ ਡੀ ਸੀ ਦਫ਼ਤਰ।
ਹਾਂ, ਕਿੰਨੇ ਵਜੇ ਦੀ ਘਟਨਾ?
ਇਹ ਦਸੰਬਰ ਦੀ ਗੱਲ ਆ ਜੀ, ਜਦੋਂ ਚੋਣਾਂ ਹੋਣੀਆਂ ਸੀ ਤੇ ਕਾਗਜ਼ਾਂ ਦੇ ਨੋਮੀਨੇਸ਼ਨ ਦੀ ਪੜਤਾਲ ਹੋ ਰਹੀ ਸੀ।
ਮੈਂ ਸਮਾਂ ਪੁੱਛ ਰਿਹਾ, ਦਿਨ ਦਾ ਰਾਤ ਦਾ?
ਰਾਤ ਦੇ ਬਾਰਾਂ ਵਜੇ ਦੀ ਗੱਲ ਆ ਜੀ।
ਅੱਛਾ, ਰਾਤ ਦੇ ਬਾਰਾਂ ਵਜੇ।
ਉੱਥੇ ਨਾਲ ਦੇ ਹਲਕਿਆਂ ਦੇ ਜਿਹੜੇ ਸਾਡੇ ਜਾਣੂ ਸੀ, ਕਿਉਂਕਿ ਪਿਛਲੇ ਸਮੇਂ ਦੌਰਾਨ ਸਰਦਾਰਨੀ ਕਸ਼ਮੀਰ ਕੌਰ ਤਤਲਾ ਮੇਰੀ ਮਦਰ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਸੀ, ਪੱਚੀ ਮੈਂਬਰ ਚੁਣੇ ਗਏ ਸੀ ਤੇ ਉਹ ਪੁਰਾਣੇ ਜਾਣਕਾਰ ਸੀ ਸਾਰੇ, ਬਾਕੀ ਹਲਕੇ ਕਾਦੀਆਂ ਤੋਂ ਕਹਿ ਲਓ, ਦੀਨਾ ਨਗਰ ਦੇ ਕਹਿ ਲਓ।
ਜੀ ਜੀ।
ਉੱਥੇ ਗੱਲ ਚੱਲ ਪਈ ਵੀ ਤੁਹਾਡਾ ਨਵਾਂ ਲੀਡਰ ਵਾ ਤੇ ਤਤਲਾ ਸਾਹਿਬ ਤੁਸੀਂ ਫੋਨ ਕਰੋ।
ਹੂੰ
ਕਹਿੰਦੇ ਆ ਵੀ ਅੱਧੀ ਰਾਤ ਨੂੰ। ਮੈਂ ਤੁਹਾਨੂੰ ਦੱਸਦਾ ਸੀ, ਘੜੀ ਦੇ ਸਮੇਂ ਦੇ ਨਾਲ ਕੋਈ ਸੱਤਰ ਅੱਸੀ ਆਦਮੀ ਬੈਠੇ ਸੀ ਇਕੱਠੇ, ਵੇਟ ਕਰ ਰਹੇ ਸੀ ਵੀ ਕਦੋਂ ਲਿਸਟ ਲੱਗਦੀ ਆ, ਸਾਨੂੰ ਇਸ ਵੀ ਨਾਮਜ਼ਦਗੀਆਂ ਰੱਦ ਨਾ ਹੋ ਜਾਣ।
ਹੂੰ ਜੀ। ਹੂੰ ਹੂੰ
ਉਹ ਵੇਟ ਕਰਦੇ ਦੌਰਾਨ ਬਾਰਾਂ ਵੱਜ ਕੇ ਕੋਈ ਪੰਜ ਕੁ ਮਿੰਟ ਦੀ ਗੱਲ ਆ, ਮੈਂ ਫੋਨ ਲਾ ਲਿਆ ਜੀ ਅਮਨਦੀਪ ਜੈਂਤੀਪੁਰ ਨੂੰ।
ਠੀਕ ਹੈ।
ਬਾਰਾਂ ਵੱਜ ਕੇ ਪੰਜ ਮਿੰਟ 'ਤੇ ਉਹਨਾਂ ਪਹਿਲੀ ਬੈਲ 'ਤੇ ਹੀ ਫੋਨ ਰਿਸੀਵ ਕੀਤਾ।
ਹੂੰ
ਰਾਤ ਤਕਰੀਬਨ ਅਸੀਂ ਫਿਰ ਦੁਬਾਰਾ ਨੋਟ ਕੀਤਾ, ਬਾਰਾਂ ਵੱਜ ਕੇ ਚਾਲੀ ਮਿੰਟ 'ਤੇ ਆਪਣੇ ਲਾਮ ਲਸ਼ਕਰ ਦੇ ਨਾਲ ਆਪਣੇ ਸਾਥੀ ਜਿਹੜੇ ਉਹਨਾਂ ਨੂੰ ਪਿਆਰ ਕਰਦੇ ਆ ਜੀ, ਜਿਹੜਾ ਉਹਨਾਂ ਦਾ ਨਗਰ ਵੀ ਉਹਨਾਂ ਨਾਲ ਪਿਆਰ ਕਰਦਾ, ਉਹਨਾਂ ਦੇ ਨਗਰ ਨਿਵਾਸੀ ਵੀ, ਉਹ ਸਾਰੇ ਉੱਥੇ ਪਹੁੰਚ ਗਏ ਤੇ ਮਿੰਟ ਦਸ ਲੱਗੇ ਤੇ ਉਸੇ ਵੇਲੇ ਲਿਸਟ ਵੀ ਲੱਗ ਗਈ।
ਹੂੰ ਹੂੰ ਜੀ
ਮਤਲਬ ਇਹ ਗੱਲ ਵਾ ਵੀ ਕਹਿਣ ਨੂੰ ਕਹਿ ਦਈਦਾ ਵਾ, ਪਰ ਆਪਾਂ ਤੇ ਵੇਖਿਆ ਵੀ ਸਿਰਫ ਦਸ ਦਿਨ ਸਾਡੇ ਦਿਹਾਤੀ ਦੇ ਪਿੰਡਾਂ ਨੂੰ ਮਿਲਿਆ ਤੇ ਮੈਨੂੰ ਲੱਗਦਾ ਦਸਾਂ ਸਾਲਾਂ ਵਰਗਾ ਪਿਆਰ ਪਾ ਲਿਆ। ਰਿਸ਼ਪਾਲ ਜੀ, ਇੱਥੇ ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਕਿ ਸਾਡੀ ਜਿੱਤ ਉਸੇ ਦਿਨ ਹੀ ਹੋ ਗਈ ਸੀ ਜਦੋਂ ਸਾਡੇ ਕਾਗਜ਼ ਬਹਾਲ ਹੋਏ ਸਾਰੇ ਦੇ ਸਾਰੇ।
ਜੀ।
ਕਾਗਜ਼ ਬਹਾਲ ਹੋਣ ਤੋਂ ਬਾਅਦ ਜਿਸ ਵੇਲੇ ਗਿਣਤੀ ਹੋਣੀ ਸੀ, ਤੁਹਾਡਾ ਲਾਈਵ ਚੱਲ ਰਿਹਾ ਸੀ ਚੈਨਲ ਦਾ, ਗਿਣਤੀ ਵਾਲੇ ਦਿਨ ਜਿਹੜੀ ਸਭ ਤੋਂ ਵੱਡੀ ਮੈਂ ਦੂਜੀ ਜਿੱਤ ਮੰਨਦਾ ਵਾਂ ਕਿ ਇੱਕ ਸਾਡਾ ਪੜ੍ਹਿਆ ਲਿਖਿਆ ਐਲ ਐਲ ਬੀ ਵਕਾਲਤ ਕੀਤੀ ਆ ਅਮਨ ਜੈਂਤੀਪੁਰ ਨੇ, ਅਤੇ ਪਹਿਲੀ ਵਾਰ ਵੇਖਿਆ ਕਿ ਜਿਹੜੀਆਂ ਚੀਕਾਂ ਆਮ ਆਦਮੀ ਦਾ ਐਮ ਐਲ ਏ ਸੈਰੀ ਕਲਸੀ ਕਹਿੰਦਾ ਸੀ ਨਾ
ਹੂੰ ਹੂੰ
ਕਿ ਸਾਡੀ ਜਿਹੜੀ ਆ ਜਿੱਤ ਯਕੀਨੀ ਆ, ਉਹਨੂੰ ਦਰੀਆਂ ਵਸਾਉਣ ਦੀ ਲੋੜ ਪੈ ਗਈ। ਮੈਂ ਤਾਂ ਕਹਿੰਦਾ ਸਰਕਾਰ ਦੀਆਂ ਐਡਵੋਕੇਟ ਜੈਂਤੀਪੁਰ ਨੇ ਚੀਕਾਂ ਕਢਵਾ ਦਿੱਤੀਆਂ, ਉਹਨੂੰ ਆਣ ਕੇ ਕਹਿਣਾ ਪਿਆ, ਕਿਉਂਕਿ ਤੁਸੀਂ ਭਲੀ ਭਾਂਤ ਜਾਣਦੇ ਜੇ ਕਿ ਪਹਿਲੀਆਂ ਦੋ ਸੀਟਾਂ ਕਲੇਰ ਵਾਲੀ ਅਤੇ ਦੂਸਰੀ ਜਿਹੜੀ ਚੌਧਰਪੁਰ ਜ਼ੋਨ ਤੋਂ ਸੀ ਉਹ ਆਪਾਂ ਜਿੱਤ ਲਈਆਂ। ਸਾਰੀਆਂ ਸੀਟਾਂ ਕਾਂਗਰਸ ਪਾਰਟੀ ਨੇ ਜਿੱਤਣੀਆਂ ਸੀ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਡੱਲੇ ਵਾਲੀ ਸੀਟ ਕਿਸ ਤਰ੍ਹਾਂ ਹਰਾਈ ਗਈ? ਪੈਂਤੀ ਵੋਟਾਂ ਤੇ ਜਿੱਤਣ ਵਾਲੇ ਉਮੀਦਵਾਰ ਨੂੰ ਹਰਾਇਆ ਗਿਆ। ਕੁਝ ਨਾ ਕੁਝ ਜਾ ਕੇ ਐਡਮਿਨਿਸਟ੍ਰੇਟਰ ਤੇ ਦਬਾਅ ਬਣਿਆ।
ਤੁਸੀਂ ਆਈ ਵਿਟਨੈਸ ਉੱਥੇ?
ਮੈਂ ਉਹਦਾ ਵਿਟਨੈਸ ਆ ਜੀ, ਕਿਉਂਕਿ ਮੇਰੇ ਨਾਲ ਮੇਰੇ ਸਾਥੀ ਕਾਊਂਟਿੰਗ ਏਜੰਟ ਵੀ ਸੀ, ਉਹਨਾਂ ਸਾਰਿਆਂ ਦੇ ਸਾਹਮਣੇ ਹੋਇਆ।
ਠੀਕ ਹੈ। ਹੂੰ
ਐਸ ਡੀ ਐਮ ਦੇ ਉੱਤੇ ਪ੍ਰੈਸ਼ਰ ਬਣਾ ਕੇ ਪਹਿਲੀ ਵਾਰ ਵੇਖਿਆ, ਚਲੋ ਇਲੈਕਸ਼ਨਾਂ ਵਿੱਚ ਜੋ ਹੋਣਾ ਸੀ, ਜਿਹੜਾ ਅੰਦਰ ਦਾ ਰਿਜ਼ਲਟ ਸੀ, ਮੈਂ ਗਿਣਦਾ ਵੀ ਚੇਅਰਮੈਨ ਬਲਾਕ ਸੰਮਤੀ ਦਾ ਵੀ ਕਾਂਗਰਸ ਪਾਰਟੀ ਦਾ ਬਟਾਲੇ ਤੋਂ ਬਣਨਾ ਸੀ, ਪਰ ਇਹਨਾਂ ਨੇ ਉੱਥੇ ਰੱਜ ਕੇ ਜਿਹੜੀ ਕੈਂਸਲਿੰਗ ਵੋਟ ਆ ਨਾ, ਇਹ ਨਹੀਂ ਕਦੀ ਨਹੀਂ ਹੋਈ।
ਠੀਕ ਹੈ।
ਮਤਲਬ ਉੱਥੇ ਜਿਹੜੀ ਹਰ ਬੂਥ ਤੋਂ ਪੈਂਤੀ ਤੋਂ ਲੈ ਕੇ ਪੰਜਾਹ ਵੋਟਾਂ ਜਿਹੜੀਆਂ, ਮੈਂ ਉਹਦਾ ਵਿਟਨੈਸ ਆ, ਉਹ ਲੈ ਕੇ ਚਲ ਜਾਂਦੇ ਸੀ, ਕਹਿੰਦੇ ਸੀ ਡਬਲ ਆ ਜਾਂ ਇਹਦੇ 'ਤੇ ਆ ਵਾ, ਕੁਛ ਵੀ ਕਰਕੇ ਉਹਨਾਂ ਨੇ ਸਾਨੂੰ ਜਿਹੜਾ ਵਾ ਅੰਦਰ ਜਿਹੜਾ ਇਹਨਾਂ ਨੇ ਦਬਾਅ ਬਣਾਇਆ। ਪਰ ਮੈਂ ਫਿਰ ਵੀ ਸ਼ਾਬਾਸ਼ ਦਿੰਦਾ ਵਾਂ ਐਡਵੋਕੇਟ ਜੈਂਤੀਪੁਰ ਨੇ ਕਿ ਮੈਂ ਪਹਿਲਾ ਨਿਡਰ ਲੀਡਰ ਵੇਖਿਆ ਵਾ ਕਿ ਦੂਜੀ ਸਰਕਾਰ ਦੇ ਵਿੱਚ ਵੀ ਚੀਕਾਂ ਮਾਰਦੇ ਹੋਣ ਤੇ ਦਰੀਆਂ ਵਿਛਾਉਂਦੇ ਹੋਣ ਤੇ ਧਰਨੇ ਲਾਉਂਦੇ ਫਿਰਨ। ਠੀਕ ਹੈ ਨਾ?
ਵੱਡੀ ਗੱਲ ਕਹਿ ਰਹੇ ਤੁਸੀਂ।
ਹਾਂਜੀ, ਨਹੀਂ ਜੀ, ਉਹ ਸਾਹਮਣੇ ਸਾਰਿਆਂ ਦੇ, ਤੁਸੀਂ ਵੀ ਤਾਂ ਉੱਥੇ ਸੀ ਜਸਪਾਲ ਜੀ, ਸਭ ਕੁਝ ਸਾਰਿਆਂ ਦੇ ਸਾਹਮਣੇ ਵਾਪਰਿਆ।
ਹੂੰ ਜੀ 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 ਜੀ। ਤਾਂ ਇਸ ਵੇਲੇ ਜਿਹੜੀ ਤੱਤਲਾ ਸਾਹਿਬ ਦਾ ਮੌਜੂਦਾ ਦੌਰ ਚੱਲ ਰਿਹਾ, ਜਿਸ ਤਰੀਕੇ ਦੇ ਨਾਲ ਹੁਣ ਮਾਹੌਲ ਤਲਖੀ ਵਾਲਾ ਵੀ ਹੁੰਦਾ ਜਾ ਰਿਹਾ ਦਿਨੋਂ ਦਿਨ, ਲਾਅ ਐਂਡ ਆਰਡਰ ਦਾ ਗੱਲ ਕਰੀਏ ਆਪਾਂ ਤੇ ਲਾਅ ਐਂਡ ਆਰਡਰ ਦੀ ਕੀ ਸਥਿਤੀ ਹੈ, ਕਾਨੂੰਨ ਦੀ ਕੀ ਸਥਿਤੀ ਹੈ, ਕੀ ਤੁਸੀਂ ਇਸ ਚੀਜ਼ ਨੂੰ ਲੈ ਕੇ ਖੁਸ਼ ਹੋ?
ਬਟਾਲਾ ਹਲਕਾ ਇੱਕ ਜੀ ਗੈਂਗਲੈਂਡ ਬਣ ਚੁੱਕਾ ਵਾ। ਇੱਥੇ ਇੱਕ ਬੱਚਾ ਬੱਚਾ ਜਾਣਦਾ ਵਾ, ਦਿਨ ਦਿਹਾੜੇ ਨਿੱਤ ਗੋਲੀਆਂ ਦੀ ਵਾਰਦਾਤਾਂ ਹੋਣ ਡਈਆਂ। ਮੈਂ ਤੁਹਾਨੂੰ ਇੱਕ ਨਿੱਜੀ ਗੱਲ ਕਰਨੀ ਚਾਹੁੰਦਾ ਜੀ ਤੁਹਾਡੇ ਮਾਧਿਅਮ ਰਾਹੀਂ, ਚੈਨਲ ਰਾਹੀਂ। ਮੇਰੇ ਭਤੀਜੇ ਨੇ ਇਟਲੀ ਤੋਂ ਆਉਣਾ ਸੀ ਅਤੇ ਜਲੰਧਰ ਮੇਰੇ ਕੋਲ ਸਮਾਂ ਸੀ ਦੋ ਤਿੰਨ ਘੰਟੇ ਦਾ, ਅਤੇ ਉੱਥੇ ਮੈਂ ਆਪਣੇ ਕੋਈ ਸੱਜਣ ਮਿੱਤਰ ਰਿਲੇਟਿਵ ਸੀ, ਮੈਂ ਉੱਥੇ ਰੁਕ ਗਿਆ। ਮੇਰਾ ਮਨ ਸੀ ਵੀ ਜਿਹੜਾ ਹਾਈਵੇ ਨਿਕਲ ਰਿਹਾ ਵਾ, ਉੱਥੇ ਕੋਈ ਆਪਾਂ ਵਪਾਰ ਦੀ ਗੱਲ ਕਰਾਂਗੇ, ਕੋਈ ਪਾਰਟਨਰਸ਼ਿਪ ਦੀ ਗੱਲ ਕਰਾਂਗੇ। ਉਹਨਾਂ ਨੇ ਕੀਤਾ, ਜਿਨ੍ਹਾਂ ਨਾਲ ਵੀ ਗੱਲ ਕੀਤੀ, ਉਹਨਾਂ ਨੇ ਕਿਹਾ ਵੀ ਅਸੀਂ ਬਟਾਲੇ ਦੇ ਵਿੱਚ ਕੋਈ ਇਨਵੈਸਟਮੈਂਟ ਨਹੀਂ ਕਰਨੀ। ਬਟਾਲੇ ਜਿਹੜੀਆਂ ਵਾਰਦਾਤਾਂ ਹੁੰਦੀਆਂ ਵਾ, ਜੋ ਕਾਨੂੰਨ ਦੀ ਅਰਥ ਵਿਵਸਥਾ ਵਿਗੜ ਚੁੱਕੀ ਆ, ਕਿਸੇ ਨੇ ਹਾਮੀ ਨਹੀਂ ਭਰੀ। ਦੂਸਰਾ ਮੇਰੇ ਮਨ 'ਚ ਗੱਲ ਆ ਗਈ ਕਿ ਬਟਾਲੇ ਕਿਸੇ ਨੇ ਰਿਸ਼ਤੇ ਵੱਲੋਂ ਕਿਹਾ ਸੀ ਅਤੇ ਮੈਂ ਉਹ ਰਿਸ਼ਤੇ ਦੀ ਗੱਲ ਚਲਾਈ। ਉਹਨਾਂ ਨੇ ਕਹਿ ਦਿੱਤਾ ਕਿ ਜਿਹੜੀ ਤੁਸੀਂ ਬਟਾਲੇ ਦੀ ਗੱਲ ਕਰਦੇ ਜੇ ਨਾ, ਅਸੀਂ ਆਪਣੀ ਬੇਟੀ ਦਾ ਬਟਾਲੇ ਸ਼ਹਿਰ 'ਚ ਰਿਸ਼ਤਾ ਨਹੀਂ ਕਰਨਾ। ਕਿਉਂਕਿ ਵੇਖੋ, ਬਟਾਲਾ ਇੱਕ ਅਜਿਹਾ ਸ਼ਹਿਰ ਸੀ, ਜੇ ਪੁਰਾਤਨ ਸਮੇਂ ਦੀ ਗੱਲ ਕਰੀਏ, ਸੋ ਕੋ ਮੰਦਾ ਆਖੀਏ ਜਿਸ ਜੰਮੇ ਰਾਜਾਨ। ਇੱਥੇ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦੀ ਸਾਦੀ ਹੋਈ ਅਤੇ ਬਟਾਲੇ ਨੂੰ ਇੱਕ ਸੰਸਾਰ ਦੇ ਵਿੱਚ, ਮੈਂ ਪੂਰੇ ਹਿੰਦੁਸਤਾਨ ਦੀ ਗੱਲ ਨਹੀਂ ਕਰਦਾ, ਇੱਥੇ ਯੂਨੀਵਰਸਿਟੀ ਦੇ ਵਿੱਚੋਂ ਪਹਿਲੇ ਨੰਬਰ 'ਤੇ, ਦੂਜੇ ਨੰਬਰ 'ਤੇ ਜਾਣਿਆ ਜਾਂਦਾ ਸੀ।
ਜੀ।
ਪਰ ਅੱਜ ਬੜਾ ਦੁੱਖ ਹੋਇਆ ਕਿ ਜਦੋਂ ਕਿਸੇ ਨੇ ਕਹਿ ਦਿੱਤਾ ਕਿ ਅਸੀਂ ਆਪਣੀ ਲੜਕੀ ਨੂੰ ਵਿਧਵਾ ਨਹੀਂ ਕਰਾਉਣਾ ਬਟਾਲੇ ਵਿਆਹ ਕੇ, ਕਿਉਂਕਿ ਕਿੱਡਾ ਖੌਫ ਆ। ਜਲੰਧਰ ਸੌ ਕਿਲੋਮੀਟਰ ਆ ਸਾਡੇ ਤੋਂ, ਅਤੇ ਜਲੰਧਰ ਜਾ ਕੇ ਪਤਾ ਵੀ ਲੋਕ ਸਾਡੇ ਬਟਾਲੇ ਬਾਰੇ ਕੀ ਸੋਚਦੇ ਆ।
ਕਿਹੜੇ ਨਹੀਂ ਜੀ, ਗੱਲ ਜਿਹੜੀ ਹੋਈ ਹੈ, ਮੈਂ ਤੇ ਆਪਣੇ ਨਿੱਜੀ ਹਾਂਜੀ।
ਵੱਡੀ ਗੱਲ ਕਹਿ ਰਹੇ ਹੋ ਤੁਸੀਂ। ਨਹੀਂ ਤਾਂ ਫਿਰ ਆ ਜਿਹੜੇ ਪੈਲਸਾਂ ਦੇ ਵਿੱਚ ਵਿਆਹ ਹੋ ਰਹੇ ਨੇ, ਵਾਜੇ ਵੱਜ ਰਹੇ ਨੇ, ਵਿਖਾਵਾ ਹੈ। ਅਕਸਰ ਵਿਆਹ ਤੇ ਹੋ ਹੀ ਰਹੇ ਨੇ ਨਾ ਜੀ, ਧੀਆਂ ਇੱਥੋਂ ਡੋਲੀਆਂ ਤੁਰ ਰਹੀਆਂ ਨੇ।
ਤੁਸੀਂ ਵਾਜਿਆਂ ਦੀ ਵਿਕਾਸ ਦੀ ਗੱਲ ਕਰਨੀ ਚਾਹੁੰਦੇ ਜੀ?
ਨਾ, ਮੈਂ ਪਹਿਲਾਂ ਤੁਹਾਡੇ ਇਹ ਸਵਾਲ ਦਾ ਵੀ ਤੁਸੀਂ ਕਹਿ ਰਹੇ ਨੇ ਕਿ ਕੋਈ ਰਿਸ਼ਤਾ ਕਰਾ ਕੇ ਰਾਜੀ ਨਹੀਂ ਜਾਂ ਇੱਥੇ ਬੇਟੀ ਵਿਆਹ ਕੇ ਰਾਜੀ ਨਹੀਂ, ਆ ਵਾਜੇ ਵੱਜਦੇ।
ਪਰ ਵੇਖੋ ਨਾ, ਜਲੰਧਰ ਲੁਧਿਆਣੇ ਤੋਂ ਕਿੰਨੀਆਂ ਸ਼ਾਦੀਆਂ ਇੱਥੇ ਹੋ ਰਹੀਆਂ, ਬਟਾਲੇ ਆਏ ਤੇ ਬਟਾਲੇ 'ਚ ਵੀ ਕਰ ਹੀ ਰਹੇ ਹਨ, ਰਿਸ਼ਤੇ ਤਾਂ ਹੋ ਹੀ ਰਹੇ ਆ।
ਹੂੰ
ਪਰ ਮੈਂ ਜਿਹੜੀ ਗੱਲ ਕਰਨੀ ਚਾਹੁੰਦਾ ਵੀ ਬਟਾਲੇ ਬਾਰੇ ਬਾਹਰ ਲੋਕਾਂ ਦਾ ਕੀ ਅਸਰ ਆ। ਇੱਥੋਂ ਦਾ ਕਾਰਜਕਾਰੀ ਪ੍ਰਧਾਨ ਆ ਪੰਜਾਬ ਦਾ, ਇੱਥੋਂ ਦਾ ਜਿਹੜਾ ਐਮ ਐਲ ਏ ਆ ਉਹ ਪੰਜਾਬ ਦਾ ਪ੍ਰਧਾਨ ਆ, ਪਰ ਉਹਦੇ ਬਾਰੇ ਲੋਕ ਕੀ ਸੋਚਦੇ, ਮੈਂ ਤਾਂ ਲੋਕਾਂ ਦੀ ਗੱਲ ਕੀਤੀ ਹੈ ਜੀ, ਕੋਈ ਆਪਣੀ ਗੱਲ ਨਹੀਂ ਕੀਤੀ।
ਹੂੰ ਅੱਛਾ, ਜੋ ਹੁਣ ਬਟਾਲੇ ਦਾ ਅਗਰ ਜ਼ਿਕਰ ਆਉਂਦਾ ਹੈ ਤਾਂ ਬਟਾਲੇ ਦਾ ਹੁਣ ਜਦੋਂ ਵੀ ਕੋਈ ਬੰਦਾ ਬਾਹਰੋਂ ਆਉਂਦਾ ਨਾ, ਬਟਾਲੇ ਦੇ ਖੁੱਲ੍ਹੇ ਚੌਂਕ ਤੇ ਖੁੱਲ੍ਹੀਆਂ ਸੜਕਾਂ ਦੇਖਦਾ, ਲਾਈਟਿੰਗ ਦੇਖਦਾ ਅਤੇ ਸੜਕ ਜਿਹੜੀ ਐਡੀ ਸ਼ਾਨਦਾਰ ਦੇਖਦਾ ਹੈ, ਚੰਡੀਗੜ੍ਹ ਦਾ ਭੁਲੇਖਾ ਪੈਂਦਾ ਉਹਨਾਂ ਨੂੰ। ਤੋ ਤੁਸੀਂ ਫਿਰ ਵੀ ਇਹ ਗੱਲ ਕਹੋ, ਕਿਉਂਕਿ ਇਸ ਵਾਰੀ ਉਹਨਾਂ ਨੇ ਜਿਹੜੀ ਇਲੈਕਸ਼ਨ ਜਿੱਤਣੀ ਹੈ ਨਾ, ਤਰੱਕੀ ਦੇ ਨਾਂ 'ਤੇ ਜਿੱਤਣੀ ਹੈ। ਇੱਥੇ ਇਸ ਵਾਰੀ ਕੋਈ ਘਪਲੇ ਨਹੀਂ ਹੋਏ ਜਿੱਦਾਂ ਠੇਕੇਦਾਰੀਆਂ ਦੇ ਵਿੱਚ ਪਹਿਲਾਂ ਹੁੰਦੇ ਹੁੰਦੇ ਸੀ। ਕਿਤੇ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਦੋ ਨੰਬਰ ਦਾ ਕੰਮ ਨਹੀਂ ਹੋਇਆ। ਅਤੇ ਇਲਜ਼ਾਮ ਤਾਂ ਸਿਆਸੀ ਪਾਰਟੀਆਂ 'ਤੇ ਲੱਗਦੇ ਆ ਨਾ। ਹੁਣ ਜੇ ਕੋਈ ਗੈਂਗਸਟਰ ਕੰਮ ਕਰ ਰਿਹਾ ਜਾਂ ਗੈਂਗਸਟਰ ਕੋਈ ਗੋਲੀ ਚਲਾਉਂਦਾ ਜਾਂ ਗੈਂਗਸਟਰ ਕਿਸੇ ਕੋਲ ਫਿਰੌਤੀ ਮੰਗਦਾ ਜਾਂ ਕੋਈ ਬਦਮਾਸ਼ ਲੋਕ ਕਿਸੇ ਦਾ ਨਾਂ ਲੈ ਕੇ ਜੇ ਬਟਾਲੇ ਦੇ ਵਿੱਚ ਕੋਈ ਇੱਦਾਂ ਦੀ ਫਿਰੌਤੀਆਂ ਮੰਗਦੇ ਨੇ, ਇਹਦੇ 'ਚ ਐਮ ਐਲ ਏ ਦਾ ਥੋੜ੍ਹੀ ਕੋਈ ਦੋਸ਼ ਹੈ। ਹੁਣ ਆਪੇ ਵੇਖੋ ਬੰਦੇ ਫੜਦਾ ਕਿ ਨਹੀਂ ਫੜਦੇ, ਉਹਨਾਂ ਦੀ ਪੁਲਿਸ ਬੰਦਾ ਫੜਦੀ ਕਿ ਨਹੀਂ, ਭਾਵੇਂ ਹਫ਼ਤੇ ਬਾਅਦ ਫੜਿਆ ਜਾਵੇ ਦਸਾਂ ਦਿਨਾਂ ਨੂੰ।
ਰਸ਼ ਰਛਪਾਲ ਜੀ, ਤੁਹਾਡਾ ਸ਼ਹਿਰ ਆ, ਸਾਡਾ ਵੀ ਇੱਥੇ ਕਾਰੋਬਾਰ ਆ।
ਹੂੰ
ਸੱਤ ਵਜੇ ਤੋਂ ਬਾਅਦ ਕੋਈ ਆਦਮੀ ਤੇ ਬਾਹਰ ਨਿਕਲਦਾ ਨਹੀਂ ਸ਼ਹਿਰ ਦਾ ਵਸਨੀਕ, ਸੜਕਾਂ ਨੂੰ ਚੱਟਣਾ।
ਹੂੰ ਹੂੰ
ਮੈਂ ਤਾਂ ਪਤਾ ਕੀ ਕਹਿੰਦਾ ਵਾਂ, ਇਹ ਜਿਹੜੀਆਂ ਲਾਈਟਾਂ ਲਵਾਈਆਂ ਨਾ ਐਮ ਐਲ ਏ ਸਾਹਿਬ ਨੇ, ਇਹ ਇਸ ਕਰਕੇ ਲਵਾਈਆਂ ਕਿ ਪਛਾਣ ਚੰਗੀ ਤਰ੍ਹਾਂ ਹੋ ਜੇ ਗੈਂਗਸਟਰ ਨੂੰ ਵੀ ਐਸੇ ਬੰਦੇ 'ਤੇ ਗੋਲੀ ਮਾਰਨੀ ਹੈ, ਹਨੇਰੇ 'ਚ ਕਿਤੇ ਕੰਮ ਖਰਾਬ ਨਾ ਹੋ ਜੇ।
ਹੂੰ ਹੂੰ ਹੂੰ
ਜਿਹੜੀਆਂ ਸੜਕਾਂ ਚੌੜੀਆਂ ਕੀਤੀਆਂ ਵਾ ਤੇ ਵਾਰਦਾਤ ਕਰਕੇ ਤਾਂ ਆਰਾਮ ਨਾਲ ਨਿਕਲ ਜਾਣ।
ਹੂੰ
ਜਿਸ ਚੀਜ਼ ਦਾ ਫਾਇਦਾ ਨਹੀਂ, ਉਹਨਾਂ ਲਾਈਟਾਂ ਦਾ ਫਾਇਦਾ ਕੀ ਆ? ਉਸ ਲਾਈਟਾਂ ਦਾ ਫਾਇਦਾ ਤੇ ਤਾਂ ਵਾ, ਰਾਤ ਦੇ ਬਾਰਾਂ ਬਾਰਾਂ ਵਜੇ ਤੱਕ ਅਸੀਂ ਰੌਣਕ ਵੇਂਹਦੇ ਰਹੇ ਹਾਂ ਜੀ। ਸਾਡਾ ਕਿਤੇ ਮਨ 'ਚ ਕੋਈ ਗੱਲ ਆਉਣੀ, ਸਾਡਾ ਕੋਈ ਭੂਆ ਦਾ ਪੁੱਤ, ਮਾਮੇ ਦਾ ਪੁੱਤ ਨਾ ਉਹ ਬਟਾਲੇ ਚਲੀਏ, ਤੇ ਰਾਤ ਦੇ ਬਾਰਾਂ ਬਾਰਾਂ ਵਜੇ ਇਹਨਾਂ ਸੜਕਾਂ 'ਤੇ ਟਹਿਲਣਾ।
ਹੂੰ
ਪਰ ਹੁਣ ਤੇ ਸੱਤ ਵਜੇ ਤੋਂ ਕੋਈ ਬਾਹਰ ਹੀ ਨਹੀਂ ਨਿਕਲਦਾ, ਤੇ ਲਾਈਟਾਂ ਲਾਉਣ ਦਾ ਤੇ ਸੜਕਾਂ ਖੁੱਲ੍ਹੀਆਂ ਕਰਨ ਦਾ ਫਾਇਦਾ ਕੀ?
ਮਤਲਬ ਤੁਸੀਂ ਸ਼ਹਿਰ ਵਾਸੀਆਂ ਨੇ ਜਿਹੜੀ ਇੱਥੇ ਐਮ ਐਲ ਏ ਨੇ ਤਰੱਕੀ ਕੀਤੀ, ਰਾਤ ਦਿਨ ਇੱਕ ਕਰਕੇ ਫੰਡ ਲਿਆ ਕੇ ਸੜਕਾਂ ਚੌੜੀਆਂ ਕਰਾਤੀਆਂ, ਤੇ ਤੁਸੀਂ ਇਹਨੂੰ ਗਲਤ ਢੰਗ ਨਾਲ ਪੇਸ਼ ਨਾ ਨਾ ਕਰੋ। ਸਿਆਸਤ ਹੋਣੀ ਚਾਹੀਦੀ ਹੈ, ਪਰ ਸਿਆਸਤ ਇੱਦਾਂ ਦੀ ਨਾ ਹੋਵੇ, ਗੰਦਲੀ ਨਹੀਂ ਹੋਣੀ ਚਾਹੀਦੀ।
ਰਛਪਾਲ ਜੀ, ਤਰਾਸ ਤਰਾਸ ਕਰਨ ਡਏ ਆ ਲੋਕ।
ਹੂੰ
ਲੋਕਾਂ ਨੂੰ ਨਿੱਤ ਦਿਨ ਫਿਰੌਤੀਆਂ ਦੀਆਂ ਕਾਲਾਂ ਆ ਰਹੀਆਂ,
ਹੂੰ
ਲੋਕ ਆਪਣੇ ਆਪ ਨੂੰ ਘੁਟਨ ਮਹਿਸੂਸ ਕਰ ਰਹੇ ਆ। ਬੀ ਪੀ, ਸ਼ੂਗਰ, ਲੋਕਾਂ ਨੂੰ ਜਿਹੜੀਆਂ ਬਿਮਾਰੀਆਂ ਹੋਣ ਦਾ ਕਾਰਨ ਹੀ ਮੈਂ ਇੱਕੋ ਗਿਣਦਾ ਵਾਂ।
ਹੂੰ
ਜੇ ਤੁਹਾਡੀ ਅਰਥ ਕਾਨੂੰਨ ਦੀ ਜਿਹੜੀ ਆ ਲਾਅ ਸਥਿਤੀ, ਉਹ ਸਰਕਾਰ ਦਾ ਫਰਜ਼ ਬਣਦਾ ਉਹਨੂੰ ਠੀਕ ਕਰ ਲੇ, ਫਿਰ ਵਿਕਾਸ ਲੋਕਾਂ ਨੂੰ ਨਜ਼ਰ ਆਉਣਾ, ਫਿਰ ਲੋਕਾਂ ਨੇ ਲਾਈਟਾਂ ਵੇਖਣੀਆਂ।
ਹੂੰ ਤਾਂ ਫਿਰ ਇਸ ਤਾਂ ਫਿਰ ਇਹ ਸਾਰੇ ਕੰਮ ਨੂੰ ਜੋ ਹੋ ਰਿਹਾ ਇਹਨੂੰ ਨੱਥ ਪਾਊ ਕੌਣ?
ਰਿਸ਼ਪਾਲ ਜੀ, ਜਿਹੜੀ ਕਾਨੂੰਨ ਵਿਵਸਥਾ ਦੀ ਗੱਲ ਆ, ਅਜੇ ਕੋਈ ਬਹੁਤਾ ਸਮਾਂ ਨਹੀਂ ਹੋਇਆ, ਇੱਕ ਮਹੀਨਾ ਹੋਇਆ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੂੰ। ਜੇ ਆਮ ਆਦਮੀ ਦੀ ਗੱਲ ਕਰਦੇ ਆ ਤੇ ਕੀ ਲੋੜ ਪਈ ਸੀ ਇੱਕ ਇੱਕ ਆਗੂ ਨੂੰ ਚਾਲੀ ਚਾਲੀ ਗੱਡੀਆਂ ਲੈ ਕੇ ਪਿੰਡਾਂ 'ਚ ਜਾਣ ਦੀ?
ਨੌਸ਼ਹਿਰਾ ਮੱਝਾ ਸਿੰਘ ਵਿਖੇ ਕੋਈ ਦੀਵਾਲੀ ਨਹੀਂ ਸੀ ਹੈਗੀ, ਕੋਈ ਦੁਸਹਿਰਾ ਨਹੀਂ, ਇੰਨੀ ਗੋਲੀ ਚੱਲੀ। ਉਹ ਜਿਹੜੇ ਨਜਾਇਜ਼ ਹਥਿਆਰ ਆ, ਜਿਹੜੇ ਉਹ ਚਾਲੀ ਚਾਲੀ ਗੱਡੀਆਂ ਲੈ ਕੇ ਫਿਰਦੇ ਸੀ, ਉਹ ਕਿੱਥੋਂ ਆਏ?
ਨਹੀਂ, ਇਹ ਫਿਰਦੇ ਕੌਣ ਸੀ?
ਮਹੀਨੇ
ਤੁਸੀਂ ਫਿਰਦੇ ਸੀ, ਕਾਂਗਰਸ ਪਾਰਟੀ ਫਿਰਦੀ?
ਨਹੀਂ ਜੀ, ਆਮ ਆਦਮੀ ਦੇ ਫਿਰਦੇ ਸੀ।
ਗੱਡੀਆਂ ਤੇ ਕਾਂਗਰਸ ਦੀਆਂ ਘੁੰਮਦੀਆਂ ਸੀ।
ਕਾਂਗਰਸ ਦੀਆਂ ਗੱਡੀਆਂ ਘੁੰਮਦੀਆਂ ਸੀ ਦੋ ਚਾਰ, ਪਰ ਉਹਨਾਂ ਨੇ ਕੋਈ ਗੁੰਡਾਗਰਦੀ ਤਾਂ ਨਹੀਂ ਕੀਤੀ, ਕੋਈ ਬੂਥ ਕੈਪਚਰ ਤਾਂ ਨਹੀਂ ਕੀਤਾ ਸਾਡੀ ਪਾਰਟੀ ਦੇ ਬੰਦਿਆਂ ਨੇ।
ਹੂੰ ਹੂੰ
ਅਸੀਂ ਤਾਂ ਚਾਹੁੰਦੇ ਸੀ ਵੀ ਜਿਸ ਤਰ੍ਹਾਂ ਸਾਡੀ ਸਰਕਾਰ ਵੇਲੇ ਫੇਅਰ ਇਲੈਕਸ਼ਨ ਹੋਈ ਸੀ, ਉਸੇ ਤਰ੍ਹਾਂ ਹੀ ਚੋਣ ਹੁੰਦੀ। ਮੈਂ ਤੁਹਾਨੂੰ ਇੱਕ ਗੱਲ ਦੱਸ ਦਿਆਂ, ਕੋਈ ਚੈਨਲ ਵਾਲਾ, ਕੋਈ ਅਖਬਾਰ ਵਾਲਾ ਕੋਈ ਖਬਰ ਲਾ ਦੇ ਤੇ ਪੁਲਿਸ 'ਤੇ ਦਬਾਅ ਬਣਾ ਕੇ ਉਹਦੇ ਵੱਲ ਪੁਲਿਸ ਭੇਜ ਦਿੰਦੇ ਆ, ਮਹੀਨੇ ਚਾਰ ਰੁਕ ਜਾਓ।
ਹੂੰ ਹੂੰ ਹੂੰ
ਮੈਨੂੰ ਤਾਂ ਇੱਕ ਗੱਲ ਹੋਰ ਲੱਗਦੀ ਜੇ, ਇਲੈਕਸ਼ਨ ਵੀ ਲੱਗਦਾ ਵਾ ਵੀ ਇਸੇ ਨਵੰਬਰ ਦੇ ਮਹੀਨੇ ਦੇ ਵਿੱਚ ਹੋ ਜਾਣੀ ਹੈ।
ਹੂੰ ਅੱਛਾ।
ਲੋਕ ਇੰਨੇ ਕੁ ਤੰਗ ਪਏ ਆ ਬਟਾਲੇ ਦੇ ਕਿ ਲੋਕਾਂ ਨੇ ਇੱਕ ਮਨ ਬਣਾ ਲਿਆ ਵਾ ਕਿ ਆਉਣ ਵਾਲੀ ਜਿਹੜੀ ਸਰਕਾਰ ਆ ਪੰਜਾਬ 'ਚ ਕਾਂਗਰਸ ਦੀ ਤੈਅ ਵਾ, ਅਤੇ ਇੱਥੋਂ ਐਡਵੋਕੇਟ ਅਮਨਦੀਪ ਸਿੰਘ ਜੈਂਤੀਪੁਰ ਜਿਹੜਾ ਵਾ ਉਹ ਸਾਡਾ ਵਿਧਾਇਕ ਚੁਣਿਆ ਜਾਣਾ।
ਹੂੰ ਹੂੰ
ਤੁਸੀਂ ਸਰਕਾਰ ਬਣਨ ਤੋਂ ਬਾਅਦ ਕੋਈ ਗੈਂਗਵਾਰ, ਕੋਈ ਗੋਲੀ ਦੀ ਘਟਨਾ, ਕੁਝ ਵੀ ਹੋ ਜੇ, ਅਤੇ ਮੈਂ ਇੱਕ ਕਾਂਗਰਸ ਦਾ ਵਫਾਦਾਰ ਸਿਪਾਹੀ ਹਾਂ, ਮੈਂ ਉਹਦੀ ਜ਼ਿੰਮੇਵਾਰੀ ਲੈਂਦਾ, ਰਿਸਪੋਂਸੀਬਿਲਟੀ ਲੈਂਦਾ ਵੀ ਇੱਥੇ ਕੋਈ ਵੀ ਵਾਰਦਾਤ ਨਹੀਂ।
ਹੂੰ ਹੂੰ ਹੂੰ
ਉਹ ਮੇਲੇ, ਉਹ ਰੌਣਕਾਂ, ਚਿਹਰਿਆਂ 'ਤੇ ਖੁਸ਼ੀਆਂ ਹੋਣਗੀਆਂ। ਜਿਹੜੇ ਅੱਜ ਲੋਕ ਡਰੇ ਡਰ ਮਹਿਸੂਸ ਕਰ ਰਹੇ ਆ, ਉਹ ਭੈ ਮੁਕਤ ਹੋ ਜਾਣਗੇ ਸਾਰੇ।
ਮਤਲਬ ਤੁਹਾਡੇ ਨਜ਼ਰਾਂ ਦੇ ਵਿੱਚ ਇਹਨਾਂ ਸਾਰੇ ਹੀ ਰੋਗਾਂ ਦਾ ਇੱਕੋ ਹੀ ਹੱਲ ਹੈ, ਕਾਂਗਰਸ ਪਾਰਟੀ।
ਇੱਕੋ ਹੀ ਹੱਲ ਆ ਜੀ, ਦੋ ਹਜ਼ਾਰ ਮੈਂ ਤਾਂ ਛੱਬੀ 'ਚ ਕਹੂੰਗਾ ਨਵੰਬਰ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਬਣ ਜਾ ਰਹੀ ਹੈ ਜੀ, ਉਹ ਤੈਅ ਵਾ।
ਹੂੰ
ਉਹਦਾ ਇੱਕੋ ਇੱਕ ਹੱਲ ਵਾ, ਸੌ ਚਾਚਾ ਤੇ ਇੱਕੋ ਪਿਓ, ਕਾਂਗਰਸ।
ਹੂੰ ਤੇ ਹਲਕਾ ਬਟਾਲਾ ਤੋਂ
ਹਲਕਾ ਬਟਾਲਾ ਤੋਂ ਐਡਵੋਕੇਟ ਅਮਨਦੀਪ ਜੈਂਤੀਪੁਰ ਆ ਜੀ।
ਪੱਕੀ ਗੱਲ ਹੈ?
ਮੈਂ ਕਿਹਾ ਜੀ, ਜਿਹੜੀ ਇਲੈਕਸ਼ਨ ਆ ਨਾ, ਜਿਹੜੀ ਜੰਗ ਕਹਿ ਲਓ, ਉਹ ਆਪਾਂ ਜਿੱਤ ਚੁੱਕੇ ਹਾਂ, ਐਲਾਨ ਹੋਣਾ ਬਾਕੀ ਹੈ।
ਹੂੰ ਹੂੰ
ਜਿਹੜੀ ਆਪਾਂ ਡੈਮੋਕ੍ਰੇਸੀ ਲੋਕਤੰਤਰ ਆ ਨਾ, ਉਹਦੇ ਵਿੱਚ ਅਸੀਂ ਜਿੱਤ ਪ੍ਰਾਪਤ ਕਰ ਲਈ ਆ।
ਜੀ ਜੀ
ਸੈਮੀ ਫਾਈਨਲ ਤੋਂ ਪਤਾ ਲੱਗਦਾ ਅਸੀਂ ਜਿੱਤ ਗਏ ਆ, ਸਿਰਫ ਇੱਕ ਐਲਾਨ ਹੋਣਾ ਵਾ, ਉਹ ਤੁਸੀਂ ਸੁਣ ਲੈਣਾ। ਅਸੀਂ ਚੁੱਪ ਰੱਖਦੇ।
ਬਹੁਤ ਬਹੁਤ ਸ਼ੁਕਰੀਆ ਸਰਦਾਰ ਜਸਪਾਲ ਸਿੰਘ ਤਤਲਾ ਜੀ। ਸੋ ਮੈਂ ਪਹਿਲਾਂ ਵੀ ਦੱਸਿਆ ਸੀ ਕਿ ਜਸਪਾਲ ਸਿੰਘ ਤਤਲਾ, ਇਹਨਾਂ ਨੂੰ ਸਿਆਸੀ ਪੰਡਤ ਵੀ ਕਿਹਾ ਜਾਂਦਾ ਹੈ। ਸਿਆਸਤ ਦੇ ਬੜੀ ਮਹਾਰਤ ਹੈ ਇਹਨਾਂ ਦੇ ਕੋਲ, ਉਂਗਲਾਂ ਦੇ ਉੱਤੇ ਇਹਨਾਂ ਦੇ ਕੋਲ ਆਂਕੜੇ ਹੁੰਦੇ ਨੇ, ਕਿਹੜੇ ਪਿੰਡ 'ਚ ਕਿਹੜੀ ਪਾਰਟੀ ਦਾ ਕਿੰਨਾ ਵੋਟਰ ਹੈ, ਕਦੋਂ ਕਿੱਧਰ ਨੂੰ ਕਿੰਨੇ ਪਲਟੀ ਮਾਰਨ ਵਾਲੇ ਨੇ, ਕਿਹੜੇ ਕਿਹੜੇ ਪਾਰਟੀ ਬਦਲਣ ਵਾਲੇ ਨੇ। ਜਿਹੜਾ ਮਰਜ਼ੀ ਆਂਕੜਾ ਇਹਨਾਂ ਕੋਲ ਲੈ ਲਓ, ਤੁਹਾਡੇ ਤੁਹਾਨੂੰ ਹਰ ਇੱਕ ਆਂਕੜਾ ਇਹਨਾਂ ਦੇ ਕੋਲੋਂ ਮਿਲ ਜਾਏਗਾ। ਤੇ ਜੇ ਉਹ ਇਹ ਸਟੀਕ ਜਾਣਕਾਰੀ ਭਵਿੱਖਬਾਣੀ ਕਰ ਦਿੰਦੇ ਨੇ ਨਾ, ਇੰਨੀ ਸਟੀਕ ਜਾਣਕਾਰੀ ਜਿਹੜੀ ਹੈ ਨਾ, ਕੋਈ ਮੰਨਿਆ ਪਰਮੰਨਿਆ ਪੰਡਤ ਵੀ ਨਹੀਂ ਕਰ ਸਕਦਾ। ਸੋ ਸਿਆਸਤ ਦੇ ਅਗਰ ਕਿਹਾ ਜਾਵੇ ਤਾਂ ਇਹ ਜਾਦੂਗਰ ਵੀ ਨੇ, ਮਹਾਰਥੀ ਵੀ ਨੇ, ਸਿਆਸਤ ਦੇ ਬਾਜੀਗਰ ਵੀ ਕਹਿ ਸਕਦੇ ਹੋ। ਮੈਂ ਪਹਿਲਾਂ ਵੀ ਦੱਸਿਆ ਕਿ ਹਲਕੇ ਦੇ ਵਿੱਚ ਘੱਟੋ ਘੱਟ ਚਾਲੀ ਪੰਜਾਹ ਪਿੰਡ ਉਹ ਨੇ ਜਿਨ੍ਹਾਂ ਦੇ ਉੱਤੇ ਇਹਨਾਂ ਦਾ ਪੂਰਾ ਦਬਦਬਾ ਹੈ।
ਔਰ ਜਿਸ ਤਰੀਕੇ ਦੇ ਨਾਲ ਵੀ ਉਹਨਾਂ 'ਚ ਵਿਚਰਦੇ ਨੇ, ਦਬਦਬਾ ਲਫ਼ਜ਼ ਤੋਂ ਭਾਵ ਇਹ ਨਹੀਂ ਹੈ ਕਿ ਇਹ ਕੋਈ ਦਬਕੇ ਮਾਰਦੇ ਨਹੀਂ, ਸਤਿਕਾਰ ਹੀ ਇੰਨਾ, ਰਿਗਾਰਡ ਹੀ ਇੰਨਾ ਹੈ ਕਿ ਜਸਪਾਲ ਸਿੰਘ ਤੱਤਲਾ ਜਿੱਥੇ ਵੀ ਜਾਂਦਾ, ਜਿਵੇਂ ਉਹ ਕਹਿੰਦੇ ਨੇ ਵੈਸੇ ਹੀ ਉੱਥੋਂ ਦੇ ਲੋਕ, ਉੱਥੋਂ ਦੀਆਂ ਜਿਹੜੀ ਪੰਚਾਇਤਾਂ ਨੇ ਉਹ ਮੰਨ ਜਾਂਦੀਆਂ ਨੇ, ਕਿਉਂਕਿ ਇਹਨਾਂ ਦੇ ਸਮਝਾਉਣ ਦਾ ਤਰੀਕਾ, ਗੱਲ ਕਰਨ ਦਾ ਤਰੀਕਾ, ਤੱਥਾਂ ਦੇ ਆਧਾਰ 'ਤੇ, ਦਲੀਲਾਂ ਦੇ ਆਧਾਰ 'ਤੇ ਪਿਆਰ ਦੇ ਨਾਲ ਗੱਲ ਕਰਦੇ ਨੇ ਤੇ ਸਾਰਾ ਕੁਝ ਉਹ ਸਾਹਮਣੇ ਰੱਖ ਦਿੰਦੇ ਨੇ। ਤੋ ਅਕਸਰ ਲੋਕ ਕਹਿ ਦਿੰਦੇ ਨੇ ਹੱਥ ਕੰਗਨ ਕੋ ਆਰਸੀ ਕਿਆ, ਪੜ੍ਹੇ ਲਿਖੇ ਕੋ ਫਾਰਸੀ ਕਿਆ। ਸੋ ਕਹਿਣ ਤੋਂ ਭਾਵ ਕਿ ਇਹਨਾਂ ਨੇ ਦੋ ਹਜ਼ਾਰ ਸਤਾਈ ਦਾ ਜਿਹੜਾ ਭਵਿੱਖ ਹੈ ਨਾ, ਉਹ ਸਾਫ਼ ਦੱਸ ਦਿੱਤਾ ਹੈ। ਪਰ ਅਸੀਂ ਇਹਦੇ ਨਾਲ ਹੀ ਆਮ ਆਦਮੀ ਪਾਰਟੀ, ਬੀਜੇਪੀ ਤੇ ਅਕਾਲੀ ਦਲ ਸਾਰਿਆਂ ਨੂੰ ਖੁੱਲ੍ਹਾ ਨਿਯੋਤਾ ਦਿੰਦੇ ਹਾਂ, ਖੁੱਲ੍ਹਾ ਸੱਦਾ ਦਿੰਦੇ ਹਾਂ। ਜੇਕਰ ਕਿਸੇ ਵੀ ਪਾਰਟੀ ਦੇ ਕੋਲ ਸਰਦਾਰ ਜਸਪਾਲ ਸਿੰਘ ਤੱਤਲਾ ਦੇ ਇਹਨਾਂ ਬਿਆਨਾਂ ਦਾ, ਇਹਨਾਂ ਵੱਲੋਂ ਕੀਤੇ ਗਏ ਦਾਅਵਿਆਂ ਦਾ ਕੋਈ ਸਬੂਤ ਹੈ ਜਾਂ ਇਹਨਾਂ ਦੇ ਖਿਲਾਫ ਕੋਈ ਗੱਲ ਕਰਨੀ ਚਾਹੁੰਦੇ ਜਾਂ ਇਹਨਾਂ 'ਤੇ ਕੋਈ ਡਿਬੇਟ ਕਰਨੀ ਚਾਹੁੰਦੇ ਜਾਂ ਆਪਣਾ ਪੱਖ ਰੱਖਣਾ ਚਾਹੁੰਦੇ ਹੋ, ਤਾਂ N R I today ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਅਸੀਂ ਤੁਹਾਡਾ ਪੱਖ ਏਡੀ ਹੀ ਬਖੂਬੀ ਦੇ ਨਾਲ, ਏਡੀ ਹੀ ਸੰਜੀਦਗੀ ਦੇ ਨਾਲ ਤੇ ਏਡੀ ਬੇਬਾਕੀ ਦੇ ਨਾਲ ਹੀ ਚਲਾਵਾਂਗੇ, ਜਿਹੜੀ ਬੇਬਾਕੀ ਦੇ ਨਾਲ ਅਸੀਂ ਇਸ ਵੇਲੇ ਜਸਪਾਲ ਸਿੰਘ ਤੱਤਲਾ ਦਾ ਚਲਾ ਰਹੇ। ਸੋ ਅਸੀਂ ਸਾਰੀਆਂ ਪਾਰਟੀਆਂ ਦੇ ਲਈ ਇੱਕ ਸਾਂਝਾ ਪਲੇਟਫਾਰਮ ਆ। ਅਸੀਂ ਕਿਸੇ ਇੱਕ ਧਿਰ ਦੇ ਖਰੀਦੇ ਹੋਏ ਜਾਂ ਗੁਲਾਮ ਨਹੀਂ ਆ, ਅਸੀਂ ਸਾਰਿਆਂ ਲਈ ਆ। ਸੋ ਸਾਰਿਆਂ ਨੂੰ ਖੁੱਲ੍ਹਾ ਨਿਯੋਤਾ ਹੈ ਕਿ ਆਪਣੇ ਪੱਖ ਰੱਖੋ। ਸੋ ਆਉਣ ਵਾਲੇ ਸਮੇਂ 'ਚ ਅਸੀਂ ਦਰਸ਼ਕਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਤੁਹਾਡੇ ਇਲਾਕੇ ਦੇ ਵਿੱਚ ਜਿੱਥੇ ਵੀ ਜਿਸ ਵੀ ਤਰ੍ਹਾਂ ਦਾ ਜੋ ਵੀ ਮੁੱਦਾ ਹੋਵੇ, ਸੋ ਸਾਡੇ ਨਾਲ ਸੰਪਰਕ ਕਰਿਆ ਕਰੋ। ਅਸੀਂ ਬੇਬਾਕੀ ਦੇ ਨਾਲ ਤੁਹਾਡਾ ਮੁੱਦਾ ਚਲਾਵਾਂਗੇ, ਵਿਖਾਵਾਂਗੇ। ਸਰਕਾਰ ਕਿਸੇ ਦੀ ਹੋਵੇ, ਹਕੂਮਤ ਕਿਸੇ ਦੀ ਹੋਵੇ, ਅਸੀਂ ਸੱਚ ਸੁਣਾਉਣ ਤੋਂ, ਸੱਚ ਵਿਖਾਉਣ ਤੋਂ ਨਾ ਡਰੇ ਹਾਂ, ਨਾ ਡਰਾਂਗੇ, ਨਾ ਝੁਕੇ ਹਾਂ, ਨਾ ਝੁਕਾਂਗੇ। ਸੋ ਇਹਦੇ ਨਾਲ ਹੀ ਦਿਓ ਇਜਾਜ਼ਤ ਦੀ, ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਰਛਪਾਲ ਜੀ ਤੁਹਾਡਾ, ਸੁਣਨ ਵਾਲੇ ਸਰੋਤਿਆਂ ਦਾ, ਦਰਸ਼ਕਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਦਿਲ ਦੀਆਂ ਗਹਿਰਾਈਆਂ।
ਸੋ ਵੇਖਦੇ ਰਹੋ ਹੱਕ ਸੱਚ ਦੀ ਆਵਾਜ਼ N R I today.